ਆਓ ਦੇਖ ਲਓ ਇੱਧਰ ਲੱਭਾ ਧਨੋਆ ਦੇ ਨਾਲ ਭੋਲਾ ਧਨੋਆ।
ਆਹ ਆ ਬਿੱਲਾ
ਕੀ ਹੋ ਗਿਆ? ਆਹ ਕੀ ਹੋ ਗਿਆ?
ਰਾਜਾ ਸੰਧੂ ਆਸਟ੍ਰੇਲੀਆ ਨਾਲ ਅਜੇ ਸੰਧੂ ਆਸਟ੍ਰੇਲੀਆ ਤੇ ਅਮਨ ਆਸਟ੍ਰੇਲੀਆ ਐਲਾਨ ਕਰਾਉਂਦੇ ਨੇ। ਤੇ ਕਪੂਰ ਪਿੰਡ ਦਾ ਖਿਡਾਰੀ ਭਾਵੇਂ ਵੇਟ ਖੇਡਦਾ ਹੋਵੇ, ਭਾਵੇਂ ਓਪਨ ਖੇਡਦਾ ਹੋਵੇ, ਪੰਜ ਟੂਰਨਾਮੈਂਟ ਵਿੱਚੋਂ ਬੈਸਟ ਰਹੇਗਾ ਤੇ ਉਹਨੂੰ 21,000 ਨਾਲ ਵੱਡੇ ਮਾਨ ਸਨਮਾਨ ਹੋਣਗੇ, ਵੱਡੇ ਚਰਚੇ ਨੇ।
ਰੋਹਿਤ ਇਟਲੀ ਤੇ ਅਜੇ ਮਲੇਸ਼ੀਆ, ਹਰ ਜਾਫੀ ਦੇ ਜੱਫੇ ਦਾ 100-100 ਨਾਲ ਮਾਣ ਕਰਦਾ, 100-100। ਨਾਲ ਦੇ ਨਾਲ ਹੀ ਮੁੰਡਾ ਕਰੀ ਜਾਂਦਾ ਮਾਣ। ਕਿਉਂ ਬਾਈ ਰੋਹਿਤ? ਕਿਉਂ ਬਾਈ ਮਲੇਸ਼ੀਆ ਵਾਲੇ ਅਜੇ, ਬੱਲੇ ਬੱਲੇ ਆ। ਆਓ ਸਾਹਮਣੇ, ਕਿਆ ਬਾਤਾਂ ਆ! 500 ਆ ਰੇਡ ਦੇ ਉੱਤੇ ਗੁਰਵਿੰਦਰ ਵਿਦੇਸ਼ਾ, ਅਮਰੀਕਾ ਵਾਲਾ ਬਾਈ ਕਹਿੰਦਾ 500 ਤੇ 500 ਹੀ ਸਾਡੇ ਇੱਧਰ ਸਾਡੇ ਧਨੋਆ ਸਾਹਿਬ ਵਾਲਿਆਂ ਨੇ। ਆਓ ਦੇਖ ਲਓ ਇੱਧਰ ਲੱਭਾ ਧਨੋਆ ਦੇ ਨਾਲ ਭੋਲਾ ਧਨੋਆ। ਆ 1000 ਵਾਲੀ ਰੇਡ, 1000। ਇਹ ਪ੍ਰਭ, ਪ੍ਰਭ ਬਾਈ ਤੇਰਾ 1000 ਆ ਬਾਈ, ਫੜ ਲਓ ਪ੍ਰਭ ਦਾ 1000।
1000।
ਸੁਰਖਪੁਰ ਦੀ ਟੀਮ।
ਸੁਰਖਪੁਰ ਦੀ ਟੀਮ। ਗੁਰਵਿੰਦਰ ਭਾਜੀ ਵਿਦੇਸ਼ਾ ਅਮਰੀਕਾ ਵਾਲੇ ਕਹਿੰਦੇ, ਗਿੰਦੇ ਭਾਜੀ, ਸੁਰਖਪੁਰੀਏ ਜਿੰਨੇ ਜੱਫੇ ਲਾਉਣਗੇ, ਓਨੇ 1-1 ਹਜ਼ਾਰ ਹੋਣੇ ਨੇ। ਉਧਰ ਸਵਰਗਵਾਸੀ ਸ੍ਰੀ ਗਿਆਨ ਚੰਦ ਦੇ ਪਰਿਵਾਰ ਵੱਲੋਂ ਜਿਹੜੀ ਟੀਮ ਜਿੱਤੇਗੀ ਸੋਨੂ ਭਾਜੀ, 5500 ਹੋਣਾ। ਵੱਡੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ, 2000 ਰੁਪਈਆ ਸਵਰਗਵਾਸੀ ਗੁਰਦਿਆਲ ਸਿੰਘ ਸੰਘੇ ਦਾ ਪਰਿਵਾਰ ਕਹਿੰਦੇ ਜੋਤਾ ਸਪੇਨ ਤੇ ਨਾਲ ਤੇਗਾ ਸਪੇਨ ਉਹਨਾਂ ਦੇ ਪੋਤਰਿਆਂ ਵੱਲੋਂ ਦਿੱਤਾ ਜਾਣਾ। ਪਰ ਇਧਰਲੇ ਪਾਸੇ ਪੁਆਇੰਟ।
500 ਹੋਰ ਆ ਗਿਆ ਲੱਭਾ ਧਨੋਆ ਤੇ ਨਾਲ। ਆਓ ਗੱਲਾਂ ਮੇਰੇ ਵੀਰੋ, ਭੋਲਾ ਧਨੋਆ ਐਨ ਗੱਲ ਸਿਰੇ ਲੈ ਜਾਂਦੇ ਆ। ਮੇਗੋ ਵਾਲੀਆ ਬਿੰਦੂਆ, ਤੇਰੇ ਦੋ ਜੱਫੇ 5000 ਦੇ ਸੀ। ਉਹ ਭਰਾ ਅਮਰੀਕਾ ਵਾਲੇ ਭਰਾ ਵੱਲੋਂ। ਅੱਜ ਕਪੂਰ ਪਿੰਡ ਦੀ ਧਰਤੀ ਆ, ਕਪੂਰ ਪਿੰਡੀਆਂ ਨੇ ਵੀ ਬਹੁਤ ਸੋਹਣਾ ਖੇਡ ਮੇਲਾ ਕਰਵਾਇਆ ਤੇ ਮਾਇਆ ਲਾਉਣੇ ਵਾਲਿਆਂ ਨੇ ਵੀ ਧੰਨ ਧੰਨ ਕਰਾਤੀ ਆ। ਅਸ਼ੋਕ ਸਰਪੰਚ ਸਾਹਿਬ ਹੁਣਾਂ ਦਾ, ਨਾਲ ਜਿੰਨੀਆਂ ਵੀ ਰਿਸਪੈਕਟਡ ਸ਼ਖਸੀਅਤਾਂ, ਸਾਰਿਆਂ ਦਾ ਧੰਨਵਾਦ। ਸਾਡੇ ਮਨਜਿੰਦਰ ਸਿੰਘ ਜੀ ਗਿੱਲ ਸਾਹਿਬ ਹੁਣਾਂ ਦਾ, ਮੱਖਣ ਸਰਪੰਚ ਨਰੰਗਪੁਰੀਆ, ਨਾਲ ਜਿੰਨੇ ਵੀ ਸਾਡੇ ਸਾਰੇ ਪ੍ਰਬੰਧਕ ਵਧਾਈ ਦੇ ਹੱਕਦਾਰ। ਮੈਚ ਸਮਾਪਤ ਆ ਜੀ, ਮੈਚ ਸਮਾਪਤ ਹੋ ਗਿਆ। ਸਾਰਿਆਂ ਦੀ ਬੱਲੇ।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਡੇ ਭਰਾ ਵੱਲੋਂ ਵੱਡਾ ਮਾਨ ਸਨਮਾਨ ਆਇਆ। ਰਾਜਾ ਸੰਧੂ ਆਸਟ੍ਰੇਲੀਆ, ਅਜੇ ਸੰਧੂ ਆਸਟ੍ਰੇਲੀਆ ਤੇ ਅਮਨ ਸਾਡੇ ਵੀਰ ਆਸਟ੍ਰੇਲੀਆ ਵਾਲੇ, ਧੰਨਵਾਦ ਕਰਦੇ ਆ। ਦੱਸੀਂ ਅੱਟੇ ਵਾਲਿਆ, ਕਿਹੜੀ ਜਿੱਤੀ ਤੇ ਕਿਹੜੀ ਉਪ ਜੇਤੂ ਰਹੀ?
ਲੈ ਵੇ ਗੋਪਿਆ, ਤੈਨੂੰ ਵੀ ਮੁਬਾਰਕਾਂ ਜੇ ਤੈਨੂੰ ਵੀ। ਪਿੰਡ 'ਚ ਜਦੋਂ ਮਾਨ ਸਨਮਾਨ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਇੱਧਰ ਇਹ ਚੱਲਦੇ ਮੈਚ ਦੇ ਵਿੱਚ ਸੱਚਖੰਡ ਵਾਸੀ ਸੰਤ ਬਾਬਾ ਸਤਪਾਲ ਸਿੰਘ ਕਾਰੀ ਸਾਈ ਦੀ ਟੀਮ ਦੇ ਨੰਬਰ 14 ਤੇ ਸੁਰਖਪੁਰ ਦੇ ਵੀ 14। ਰੰਧਾਵਿਆ ਦੱਸੀਂ ਅੱਧਾ ਕਿਹਦਾ?
ਬਾਈ ਪਹਿਲਾ ਜੱਫਾ ਸੱਤੂ ਸੁਰਖਪੁਰੀਏ ਨੇ ਲਾਇਆ ਸੀ। ਸੁਰਖਪੁਰ ਦੀ ਟੀਮ ਚੈਂਪੀਅਨ ਟੀਮ।